सब कुछ ही इनकी वजह से हो रहा है। धीरे धीरे मैजिक दिख रहा है लाइफ में और हो ना हो इनकी वजह से ही हो रहा है। अब यहाँ आ रहे हैं, इन्होंने ही अपने साथ ऐसे कनेक्ट किया हुआ है कि छोड़ा ही नहीं जा रहा।
ਮਨ ਦੇ ਖਿਆਲ ਇਹ ਹੈ ਕਿ ਮੇਰਾ ਨਾ ਬਹੁਤ ਚਿਰ ਦਾ ਸੁਪਨਾ ਸੀਗਾ ਕਿ ਮੈਂ ਪੀਟੀ ਕਰਨੀ ਆ ਤੇ ਮੇਰੀ ਪੀਟੀ ਕਲੀਅਰ ਨਹੀਂ ਹੁੰਦੀ ਪਈ ਸੀਗੀ। ਮੈਂ ਇੱਕ ਵਾਰੀ EXAM ਦਿੱਤਾ, ਦੋ ਵਾਰੀ ਦਿੱਤਾ, ਬਟ ਚਲੋ ਬਾਬਾ ਜੀ ਦੇ ਲੜ ਆਈ ਦਾ ਚੁਪਹਿਰਾ ਕੱਟੀ ਦਾ ਸੀ। ਕੱਲ੍ਹ ਹੀ ਮੇਰਾ ਰਿਜ਼ਲਟ ਆ ਗਿਆ ਹਟਿਆ ਕਿ ਮੇਰੇ ਸਕੋਰ ਆ ਗਏ। ਮੈਨੂੰ ਬਹੁਤ ਖੁਸ਼ੀ ਹੋਈ ਹੈ।
ਘੱਟੋ ਘੱਟ 50,000 ਬੰਦਾ ਆਉਂਦਾ ਚੁਪਹਿਰੇ ਤੇ। ਇਹ ਲੋਕਾਂ ਦੀ ਮਤਲਬ ਆਸਥਾ ਕਹਿ ਲਓ, ਲੋਕਾਂ ਦੀ ਸ਼ਰਧਾ ਕਹਿ ਲਓ। ਸਾਰੇ ਹੁਣ ਅੱਗੇ ਲੋਕਲ ਆਉਂਦੇ ਸੀ ਬੰਦੇ ਤੇ ਹੁਣ ਸਾਰੇ ਪੰਜਾਬ ਤੋਂ ਆਉਂਦੇ ਨੇ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਅਨੰਨਿਆ।
ਕਿੰਨੇ ਟਾਈਮ ਤੋਂ ਆ ਰਹੇ ਹੋ?
6 मंथ्स हो गए।
ਕਿੱਦਾਂ ਦਾ ਲੱਗਦਾ ਹੈ ਤੇ ਕੋਈ ਏਦਾਂ ਦਾ ਐਕਸਪੀਰੀਅੰਸ ਹੋਇਆ ਵਾ ਜੋ ਇੰਪੋਸੀਬਲ ਹੋਵੇ ਪਰ ਬਾਬਾ ਦੀਪ ਸਿੰਘ ਜੀ ਕਰਕੇ ਪੋਸੀਬਲ ਹੋਇਆ ਹੋਵੇ?
सब कुछ ही इनकी वजह से हो रहा है। धीरे धीरे मैजिक दिख रहा है लाइफ में और हो ना हो इनकी वजह से ही हो रहा है। अब यहाँ आ रहे हैं, इन्होंने ही अपने साथ ऐसे कनेक्ट किया हुआ है कि छोड़ा ही नहीं जा रहा। तो ये एक इटसेल्फ एक मैजिक है और क्या चाहिए हमें? भगवान है, भगवान के साथ लगे रहे, इससे बड़ा और कुछ है ही नहीं है।
आप मतलब यहाँ जब आते हो तो मतलब कैसा माहौल आपका अंदर से माहौल कैसा होता है आपका?
बिल्कुल रिलैक्स फील लगता है। मतलब इतनी सारे क्योस होता है, काम करते रहते हैं, इतने बिजी रहते हैं, पर जब यहाँ आते हैं ना थोड़ा पीस ऑफ माइंड लगता है, मन को रिलैक्स लगता है, लगता है कि हाँ अब सारी टायर्डनेस ना एकदम ख़त्म हो रही है। सब कुछ ऐसे लग रहा है कि yes now it is getting fulfilled, accomplished हो रहा है सब कुछ ऐसे।
ਮਨ ਦੇ ਖਿਆਲ ਇਹ ਹੈ ਕਿ ਮੇਰਾ ਨਾ ਬਹੁਤ ਚਿਰ ਦਾ ਸੁਪਨਾ ਸੀਗਾ ਕਿ ਮੈਂ ਪੀਟੀ ਕਰਨੀ ਆ ਤੇ ਮੇਰੀ ਪੀਟੀ ਕਲੀਅਰ ਨਹੀਂ ਹੁੰਦੀ ਪਈ ਸੀਗੀ। ਮੈਂ ਇੱਕ ਵਾਰੀ EXAM ਦਿੱਤਾ, ਦੋ ਵਾਰੀ ਦਿੱਤਾ, ਬਟ ਚਲੋ ਬਾਬਾ ਜੀ ਦੇ ਲੜ ਆਈ ਦਾ ਚੁਪਹਿਰਾ ਕੱਟੀ ਦਾ ਸੀ। ਕੱਲ੍ਹ ਹੀ ਮੇਰਾ ਰਿਜ਼ਲਟ ਆ ਗਿਆ ਹਟਿਆ ਕਿ ਮੇਰੇ ਸਕੋਰ ਆ ਗਏ। ਮੈਨੂੰ ਬਹੁਤ ਖੁਸ਼ੀ ਹੋਈ ਹੈ ਵੀ ਜੋ ਮਿਲਦਾ ਬਾਬਾ ਜੀ ਦੇ ਚਰਨਾਂ ਤੋਂ ਮਿਲਦਾ। ਅੱਗੇ ਵੀ ਆਈਦਾ ਕਿ ਚਲੋ ਰੱਬ ਸਾਰਿਆਂ ਦੇ ਸੁਪਨੇ ਪੂਰੇ ਕਰਦਾ, ਮੇਰਾ ਵੀ ਸੁਪਨਾ ਪੂਰਾ ਕਰੇ।
ਤੇ ਇੱਥੇ ਜੋ ਹੈ ਲੁਧਿਆਣਾ ਵਾਸੀਆਂ ਨੂੰ ਕੀ ਕਹੋਗੇ ਬਾਬਾ ਦੀਪ ਸਿੰਘ ਦੇ ਦਰ ਤੇ ਆਉਣ ਲਈ?
ਇੱਥੇ ਤਾਂ ਇਹੀ ਕਹਿਣਾ ਚਾਹਾਂਗੇ ਕਿ ਬਾਬਾ ਜੀ ਦਾ ਸਥਾਨ ਆ, ਜਿਹੜਾ ਕੰਮ ਨਹੀਂ ਬਣਦਾ ਤੁਸੀਂ ਇੱਥੇ ਸੱਚੇ ਮਨੋਂ ਆ ਕੇ ਚੁਪਹਿਰਾ ਕੱਟੋ। ਮੈਂ ਕਿ 101% ਗਰੰਟੀ ਹੈ ਕਿ ਤੁਹਾਡਾ ਕੰਮ ਜ਼ਰੂਰ ਬਣੂਗਾ, ਵਿਸ਼ਵਾਸ ਰੱਖ ਕੇ ਕਰਿਓ। ਪਰ
ਮੈਂ ਪਿਛਲੇ ਲਗਭਗ 20 ਸਾਲ ਤੋਂ ਗੁਰਦੁਆਰਾ ਸਾਹਿਬ ਆ ਰਿਹਾ ਜੀ ਤੇ ਇਹ ਦੇਖਣ 'ਚ ਆਇਆ ਕਿ ਜੋ 20 ਸਾਲ ਪਹਿਲਾਂ ਸੀ ਉਸ ਤੋਂ ਬਹੁਤ ਜ਼ਿਆਦਾ ਦਿਨ ਦਿਨ ਮਤਲਬ ਇੱਥੇ ਸ਼ਰਧਾ ਲੋਕਾਂ ਦੀ ਬਹੁਤ ਜ਼ਿਆਦਾ ਵੱਧਦੀ ਜਾ ਰਹੀ। ਔਰ ਹੁਣ ਤੁਸੀਂ ਅੱਗੇ ਕੀ ਹੁੰਦਾ ਸੀ ਕਿ ਗੁਰਦੁਆਰਾ ਸਾਹਿਬ 400-500 ਸੰਗਤ ਹੁੰਦੀ ਸੀ ਅੰਦਰ ਹਾਲ ਤੇ ਪਲੱਸ ਬਾਹਰ 10-20 ਬੰਦੇ ਇੱਥੇ ਬੈਠੇ ਹੁੰਦੇ ਸੀ। ਹੁਣ ਤੁਸੀਂ ਦੇਖ ਲਓ ਕਿ ਤੁਹਾਡੇ ਸਾਹਮਣੇ ਹੈ ਕਿ ਮੇਰਾ ਖਿਆਲ ਹੈ ਵੀ ਘੱਟੋ ਘੱਟ 50,000 ਬੰਦਾ ਆਉਂਦਾ ਚੁਪਹਿਰੇ 'ਤੇ। ਇਹ ਲੋਕਾਂ ਦੀ ਮਤਲਬ ਆਸਥਾ ਕਹਿ ਲਓ, ਲੋਕਾਂ ਦੀ ਸ਼ਰਧਾ ਕਹਿ ਲਓ, ਸਾਰੇ ਹੁਣ ਅੱਗੇ ਲੋਕਲ ਆਉਂਦੇ ਸੀ ਬੰਦੇ ਤੇ ਹੁਣ ਸਾਰੇ ਪੰਜਾਬ ਤੋਂ ਆਉਂਦੇ ਨੇ।
ਜੀ, ਤੁਹਾਡਾ ਕੋਈ ਐਕਸਪੀਰੀਅੰਸ ਏਦਾਂ ਦਾ ਹੋਵੇ ਜਿਹੜਾ ਬਾਬਾ ਦੀਪ ਸਿੰਘ ਨੇ ਪੂਰਾ ਕਰਕੇ ਪੂਰਾ ਹੋਇਆ ਹੋਵੇ, ਕੋਈ ਸੁਪਨਾ ਕੋਈ ਕੁਛ?
ਤੇ ਮੈਂ ਜੀ ਮਤਲਬ ਮੈਨੂੰ ਇੱਥੋਂ ਬਹੁਤ ਕੁਛ ਮਿਲਿਆ ਤੇ ਮੈਨੂੰ ਨੈਗੇਟਿਵਿਟੀ ਤੋਂ ਵੀ ਮਤਲਬ ਇੱਕ ਸਹਾਰਾ ਮਿਲਿਆ, ਜਿਹੜਾ ਮੈਂ ਅੱਗੇ ਵੀ ਇੱਕ ਵਾਰੀ ਬਿਆਨ ਕੀਤਾ ਸੀ। ਹੁਣ ਮੈਂ ਦੱਸਣਾ ਚਾਹਾਂਗਾ ਕਿ ਅੱਜ ਤੋਂ 4.5 ਸਾਲ ਪਹਿਲਾਂ ਮੇਰਾ 42 ਸਾਲ ਦਾ ਲੜਕਾ ਗੁਜ਼ਰ ਗਿਆ। ਮਤਲਬ ਉਸ ਤੋਂ 13 ਦਿਨ ਬਾਅਦ ਮੇਰੀ ਵਾਈਫ ਦੀ ਡੈਥ ਹੋ ਗਈ। ਉਹਦੇ ਤੋਂ ਮੈਨੂੰ ਉਸ ਸ਼ੌਕ ਤੋਂ ਨਿਕਲਣ ਦਾ ਜਿਹੜਾ ਸਹਾਰਾ ਮਿਲਿਆ, ਉਹ ਮੈਨੂੰ ਇੱਥੋਂ ਹੀ ਮਿਲਿਆ, ਕਿਉਂਕਿ ਮੈਂ ਸਿਰਫ ਸਾਰੀਆਂ ਗੱਲਾਂ ਛੱਡ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ 'ਤੇ ਵਿਸ਼ਵਾਸ ਰੱਖਣ ਵਾਲਾ ਬੰਦਾ, ਤੇ ਮੈਨੂੰ ਉਹ ਸਹਾਰਾ ਮਿਲਿਆ। ਤੇ ਮੈਂ ਸਮਝਦਾ ਕਿ ਇਸ ਤੋਂ ਵੱਡਾ ਕੋਈ ਹੈ ਨਹੀਂ ਕੋਈ ਕਿ ਜਿਹੜਾ ਮਤਲਬ ਇਹ ਇੱਥੋਂ ਮਤਲਬ ਇੰਨਾ ਆਸਰਾ ਮਿਲਿਆ ਹੋਵੇ। ਤੇ ਬਾਕੀ ਮੈਂ ਉਹਦੇ ਅੱਗੇ ਮੈਂ ਗੱਲ ਕਹੀ ਸੀ ਕਿ ਮੇਰੇ ਸਨ ਇਨ ਲਾ ਨੂੰ ਕਰੋਨਾ ਹੋਇਆ, ਮੇਰੀ ਬੇਟੀ ਨੂੰ ਕਰੋਨਾ ਹੋਇਆ, ਮੇਰੇ ਵੱਡੇ ਲੜਕੇ ਨੂੰ ਹੋਇਆ, ਵੱਡੀ ਨੂੰਹ ਨੂੰ ਹੋਇਆ, ਉਹ ਸਾਰੇ ਠੀਕ ਹੋ ਗਏ। ਜਿਹੜੇ ਦੋ ਬੰਦੇ ਚਲੇ ਗਏ, ਪਹਿਲਾਂ ਮੈਂ ਰੱਬ ਤੋਂ ਇੱਕ ਵਾਰੀ ਬਾਗੀ ਹੋ ਗਿਆ ਸੀ ਕਿ ਰੱਬ ਹੈ ਹੀ ਨਹੀਂ ਜਾਂ ਰੱਬ ਨੇ ਕੀਤਾ ਕੀ ਮੇਰੇ ਨਾਲ। ਪਰ ਫਿਰ ਇੱਕਦਮ ਮੇਰੇ ਸਾਹਮਣੇ ਪੰਚਮ ਪਾਤਸ਼ਾਹ ਦੀ, ਗੁਰੂ ਅਰਜਨ ਦੇਵ ਜੀ ਦੀਆਂ ਪੰਕਤੀਆਂ ਮੇਰੇ ਸਾਹਮਣੇ ਆਈਆਂ। ਉਹ ਕਹਿੰਦੇ ਕਿ 10 ਵਸਤੂ ਲੈ ਪਾਛੇ ਪਾਵੈ, ਏਕ ਵਸਤ ਕਾਰਨ ਬਿਖੋਟ ਪੁਗਾਵੈ, ਏਕ ਵੀ ਨਾ ਦੇ 10 ਵੀ ਹਿਰਲੇ, ਤੋ ਮੂੜਾ ਕੋ ਕਹਾ ਕਰੇ, ਜਿਸ ਠਾਕੁਰ ਸੋ ਨਾਹੀ ਚਾਰਾ, ਤਾਕੋ ਕੀਜੈ ਸਰ ਨਮਸਕਾਰਾ। ਤੋ ਇਹ ਉਹਨੇ ਹੀ ਸਹਾਰਾ ਦਿੱਤਾ। ਤੇ ਗੁਰੂ ਗ੍ਰੰਥ ਸਾਹਿਬ ਬਾਰੇ ਮੈਂ ਇੱਕ ਗੱਲ ਕਵਾਂਗਾ ਕਿ ਜੇ
ਮਤਲਬ ਕਿ ਇਹ ਹੈ ਕਿ ਜੋ ਕੁਝ ਹੋਇਆ ਤੁਹਾਡੀ ਜ਼ਿੰਦਗੀ ਦੇ ਵਿੱਚ ਬਾਬਾ ਜੀ ਨੇ ਦਿੱਤਾ।
ਹਾਂਜੀ, ਉਹਨਾਂ ਨੇ ਖੁਸ਼ੀਆਂ ਵੀ ਦਿੱਤੀਆਂ ਤੇ ਦੁੱਖ ਦੇ ਵਿੱਚ ਸਹਾਰਾ ਵੀ ਦਿੱਤਾ।
ਹਾਂਜੀ।